ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ Sandeep Singh Classes ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਉਹਨਾਂ ਸਾਰਿਆਂ ਬੱਚਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜਿਨ੍ਹਾਂ ਦਾ PSTET ਜਿਹੜਾ ਹੈ ਇਸ ਵਾਰੀ ਕਲੀਅਰ ਹੋ ਗਿਆ। ਮੈਨੂੰ ਕਈ ਮੈਸੇਜਿਸ ਆਏ, ਜਿਵੇਂ ਕਈ ਬੱਚਿਆਂ ਦੇ ਜਿਹੜੇ ਨੰਬਰ ਹੈ ਬਹੁਤ ਘੱਟ ਸੀਗੇ, ਮਤਲਬ 5-5 ਨੰਬਰ ਜਿਨ੍ਹਾਂ ਦੇ ਘਟਦੇ ਸੀਗੇ ਔਰ ਉਹਨਾਂ ਦਾ ਵੀ ਜਿਹੜਾ ਆ ਉਹ ਕਲੀਅਰ ਹੋ ਗਿਆ। ਕਈ ਸਟੂਡੈਂਟਸ ਦਾ ਪੂਰੇ ਪੂਰੇ ਮਾਰਕ ਸੀਗੇ। ਮੈਨੂੰ ਹਜੇ ਤੱਕ ਤਾਂ ਕੋਈ ਇਸ ਤਰ੍ਹਾਂ ਦਾ ਬੱਚਾ ਨਹੀਂ ਮਿਲਿਆ ਕਿ ਜਿਹਦੇ ਨੰਬਰ ਘਟੇ ਹੋਣ। ਸਾਰਿਆਂ ਦੇ ਤਕਰੀਬਨ ਨੰਬਰ ਬੱਚਿਆਂ ਦੇ ਜਿਹੜੇ ਉਹ ਵਧੇ ਹੀ ਹੈ, ਜਿਹੜੀ ਪ੍ਰੋਵੀਜ਼ਨਲ ਆਨਸਰ ਕੀਜ਼ ਤੋਂ ਬਾਅਦ ਜਿਹੜੀ ਨਵੀਂ ਆਈ ਆਨਸਰ ਕੀਜ਼। ਸੋ ਸਾਰੇ ਬੱਚਿਆਂ ਨੂੰ ਜਿਹੜਾ ਆ ਸੰਦੀਪ ਸਿੰਘ ਕਲਾਸਿਸ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸੋ ਜਿਹੜੀ ਅੱਜ ਦੀ ਇਸ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ, ਉਹ ਮੇਰਾ ਇਹ ਹੈ ਕਿ PSTET clear ਹੋ ਗਿਆ, ਹੁਣ ਅੱਗੇ ਕੀ ਕਰੀਏ? ਦੇਖੋ, ਇਹ ਬੱਚੇ ਜਿਹੜੇ ਆ ਸਾਰੇ ਖੁਸ਼ ਨੇ ਕਿ PSTET clear ਹੋ ਗਿਆ, ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ, ਇਹ PSTET clear ਹੋਣਾ ਹਜੇ ਤੁਸੀਂ ਕਹਿ ਸਕਦੇ ਆ ਕਿ ਅਸੀਂ ਹਜੇ ਇੱਕ ਇੱਕ ਪੌੜੇ ਦੇ ਉੱਤੇ ਜਿਹੜਾ ਆ ਆਪਾਂ ਚੜ੍ਹੇ ਹਾਂ। ਸਰਕਾਰੀ ਨੌਕਰੀ ਵੱਲ ਜਾਣ ਲਈ ਇਹ ਪਹਿਲਾ ਪੌੜਾ ਸੀਗਾ ਕਿ ਜਿਹੜਾ ਤੁਹਾਡਾ PSTET ਸੀਗਾ, ਠੀਕ ਹੈ ਜੀ। ਪਰ ਇਸ ਤੋਂ ਅੱਗੇ ਕੀ ਹੈ, ਉਹ ਉਸ ਦੇ ਬਾਰੇ ਅੱਜ ਆਪਾਂ ਗੱਲ ਕਰਾਂਗੇ ਕਿ ਜਿਨ੍ਹਾਂ ਦਾ ਕਲੀਅਰ ਹੋ ਚੁੱਕਾ ਆ, ਉਹ ਹੁਣ ਕੀ ਕਰਨ, ਠੀਕ ਹੈ। ਸੋ ਵੀਡੀਓ ਦੇ ਅਖੀਰ ਤੱਕ ਤੁਸੀਂ ਬਣੇ ਰਹੋ, ਬਹੁਤ ਵੱਡੀ ਵੀਡੀਓ ਨਹੀਂ ਹੋਏਗੀ। ਉਮੀਦ ਹੈ ਤੁਸੀਂ ਬਣੇ ਰਹੋਗੇ ਔਰ ਜਿਸ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਜਿਹੜਾ ਆ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰਿਓ, ਠੀਕ ਹੈ ਜੀ। ਸੋ ਦੇਖੋ, PSTET ਸਾਰਿਆਂ ਦਾ ਕਲੀਅਰ ਹੋ ਚੁੱਕਾ ਆ, ਹੈ ਨਾ? ਜਿਨ੍ਹਾਂ ਸਟੂਡੈਂਟਸ ਦਾ ਕਲੀਅਰ ਹੋ ਚੁੱਕਾ ਹੈ, ਉਹ ਹੁਣ ਕੀ ਕਰਨ? ਦੇਖੋ, ਜਿਵੇਂ ਤੁਹਾਨੂੰ ਪਤਾ ਹੀ ਆ ਕਿ PSTET ਤੋਂ ਬਾਅਦ ਦਾ ਜਿਹੜਾ ਸਟੈਪ ਹੁੰਦਾ ਹੈ, ਜਿਹਨਾਂ ਦਾ PSTET paper 2 clear ਹੁੰਦਾ, ਉਹਨਾਂ ਦਾ ਜਿਹੜਾ ਅਗਲਾ ਸਟੈਪ ਹੁੰਦਾ ਆ, ਉਹ ਹੁੰਦਾ ਆ ਮਾਸਟਰ ਕੈਡਰ ਦਾ, ਠੀਕ ਹੈ ਜੀ। ਮਾਸਟਰ ਕੈਡਰ ਦਾ ਜਿਹੜਾ ਆ ਉਹਨਾਂ ਦਾ ਅਗਲਾ ਜਿਹੜਾ ਆ ਉਹ ਸਟੈਪ ਹੁੰਦਾ ਆ। ਹੁਣ ਗੱਲ ਇਹ ਹੈ ਕਿ ਮਾਸਟਰ ਕੈਡਰ ਕਦੋਂ ਆਏਗਾ? ਇਹ ਵੀ ਬੱਚਿਆਂ ਦਾ ਜਿਹੜਾ ਸਵਾਲ ਹੈ ਕਿ ਮਾਸਟਰ ਕੈਡਰ ਕਦੋਂ ਆਏਗਾ। ਸੋ ਦੇਖੋ, ਇਸ ਦੇ ਬਾਰੇ ਮੈਂ ਐਵੇਂ ਤੁਹਾਨੂੰ ਕਹਿ ਦੇਵਾਂ ਕਿ ਅਗਲੇ ਮਹੀਨੇ ਆ ਰਿਹਾ, ਇਸ ਦੇ ਬਾਰੇ ਅਜੇ ਤੱਕ ਕੋਈ ਜਿਹੜੀ ਨੌਲੇਜ ਨਹੀਂ ਹੈ। ਪਰ ਇਹ ਜ਼ਰੂਰ ਸ਼ੋਰ ਹੈ ਕਿ ਇਸ ਦੀ ਭਰਤੀ ਜਿਹੜੀ ਹੈ, ਮਾਸਟਰ ਕੇਡਰ ਦੀ ਜਿਹੜੀ ਭਰਤੀ ਹੈ, ਉਹ ਜ਼ਰੂਰ ਆਉਣੀ। ਉਸ ਦਾ ਇੱਕ ਮੈਂ ਠੋਸ ਤੁਹਾਨੂੰ ਮੈਂ ਕਾਰਨ ਜ਼ਰੂਰ ਦੱਸਾਂਗਾ। ਉਹ ਕਾਰਨ ਇਹ ਹੈ ਕਿ ਪਿਛਲੇ ਸਾਲ ਹੀ ਜਦੋਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਮਾਸਟਰ ਕੈਡਰ ਤੋਂ ਕਈ ਜਿਹੜੇ ਟੀਚਰਸ ਆ, ਉਹ ਜਿਹੜਾ ਆ ਉਹ ਲੈਕਚਰਾਰ ਜਿਹੜੇ ਹੈ, ਉਹ ਉਹਨਾਂ ਨੂੰ ਪ੍ਰਮੋਟ ਕੀਤਾ ਗਿਆ, ਉਹਨਾਂ ਨੂੰ ਪ੍ਰਮੋਸ਼ਨਲ ਜਿਹੜੀ ਹੈ ਉਹਨਾਂ ਨੂੰ ਮਿਲੀ ਹੈ, ਠੀਕ ਹੈ। ਔਰ ਉਸ ਤੋਂ ਬਾਅਦ ਮਾਸਟਰ ਕੇਡਰ ਦੀਆਂ ਜਿਹੜੀਆਂ ਆ ਕਾਫੀ ਜਿਹੜੀਆਂ ਵੈਕੈਂਸੀਜ਼ ਆ ਉਹ ਖਾਲੀ ਆ। ਪਿੰਡਾਂ ਦੇ ਵਿੱਚ ਜਿੱਥੇ ਜਿੱਥੇ ਸਕੂਲਸ ਨੇ, ਮਾਸਟਰ ਕੇਡਰ ਦੀਆਂ ਕਾਫੀ ਪੋਸਟ ਜਿਹੜੀਆਂ ਉਹ ਖਾਲੀ ਆ। ਪਿੱਛੇ ਜਿਹੇ ਵੀ ਇੱਕ ਵਾਰੀ ਇਹ ਖਬਰ ਜਿਹੀ ਉੱਠੀ ਸੀਗੀ ਕਿ ਮਾਸਟਰ ਕੇਡਰ ਦੀ ਭਰਤੀ ਆਉਣੀ ਹੈ, ਪਰ ਮਤਲਬ 2024 'ਚ ਸਾਨੂੰ ਜਿਹੜੀ ਹੈ ਨਵੀਂ ਭਰਤੀ ਜਿਹੜੀ ਹੈ ਦੇਖਣ ਨੂੰ ਨਹੀਂ ਮਿਲੀ। ਸੋ ਇਸ ਸਾਲ ਦੇ ਵਿੱਚ ਸਾਨੂੰ ਪੂਰੇ ਪੂਰੇ ਚਾਂਸਿਸ ਆ ਕਿ ਸਾਨੂੰ ਜਿਹੜੀ ਇਹ ਭਰਤੀ ਜਿਹੜੀ ਹੈ ਮਿਲ ਸਕਦੀ ਹੈ, ਪਰ ਕਦੋਂ ਇਸ ਦਾ ਨੋਟੀਫਿਕੇਸ਼ਨ ਆਵੇ, ਕਦ ਇਸ ਦੇ ਬਾਰੇ ਕੋਈ ਨੋਟਿਸ ਜਿਹੜਾ ਆਵੇ, ਉਸ ਦੇ ਬਾਰੇ ਸਾਨੂੰ ਹਾਲੇ ਕੋਈ ਇਨਫੋਰਮੇਸ਼ਨ ਨਹੀਂ ਆ। ਪਰ ਅਸੀਂ ਕਰਨਾ ਕੀ ਹੈ? PSTET clear ਹੋ ਚੁੱਕਾ ਹੈ ਸਾਡਾ, ਅਸੀਂ ਅੱਜ ਤੋਂ ਹੀ ਜਿਹੜੀ ਹੈ ਉਹ ਤਿਆਰੀ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ, ਠੀਕ ਹੈ। ਮੈਂ ਤੁਹਾਨੂੰ ਅਗਰ ਦੱਸਾਂ ਕਿ ਤੁਸੀਂ ਅਗਰ ਕਿਸੇ ਵੀ ਸਬਜੈਕਟਸ ਦੀ ਤਿਆਰੀ ਕਰਨੀ ਹੈ, ਭਾਵੇਂ ਤੁਹਾਡੇ ਕੋਲ ਇੰਗਲਿਸ਼ ਹੈ, ਭਾਵੇਂ ਪੰਜਾਬੀ ਹੈ, ਭਾਵੇਂ ਤੁਹਾਡੇ ਕੋਲ ਮੈਥਸ ਹੈ, ਦੇਖੋ ਉਸ ਦੀ ਤਿਆਰੀ ਲਈ ਪਹਿਲਾਂ ਤਾਂ ਘੱਟੋ ਘੱਟ ਜਿਹੜੇ ਹੈ 4 ਮੰਥ, ਠੀਕ ਹੈ, 4 ਮੰਥਸ, ਮੈਂ ਇੱਕ ਨੋਰਮਲ ਐਵਰੇਜ ਦੱਸ ਰਿਹਾ ਕਿ 4 ਮੰਥ ਸਾਨੂੰ ਪਹਿਲਾਂ ਤਾਂ ਜਿਹੜਾ ਆ ਸਿਲੇਬਸ ਕਵਰ ਕਰਨ ਨੂੰ ਲੱਗ ਜਾਂਦੇ ਆ। ਸਿਲੇਬਸ ਕਵਰ ਕਰਨ ਨੂੰ ਸਾਨੂੰ 4 ਮਹੀਨੇ ਲੱਗ ਜਾਂਦੇ ਆ। ਔਰ ਤੁਸੀਂ ਇਮੈਜਿਨ ਕਰ ਲਓ ਕਿ ਮੰਨ ਲਓ 4 ਮਹੀਨੇ ਸਾਨੂੰ ਸਿਲੇਬਸ ਕਵਰ ਅਪ ਨੂੰ ਲੱਗਦੇ ਆ ਜਾਂ ਨੋਟਸ ਬਣਾਉਣ ਨੂੰ ਲੱਗਦੇ ਆ, ਔਰ ਅਗਰ ਇਹਨਾਂ ਮਹੀਨਿਆਂ ਵਿੱਚ ਹੀ ਪੇਪਰ ਆ ਜਾਵੇ ਤਾਂ ਫਿਰ ਅਸੀਂ ਕੀ ਕਰਾਂਗੇ? ਫਿਰ ਅਸੀਂ ਕੀ ਕਰਾਂਗੇ? ਫਿਰ ਸਾਨੂੰ ਜਿਹੜੀ ਹੈ ਕਾਹਲੀ ਮੱਚਦੀ ਹੈ, ਅਸੀਂ ਜਲਦੀ ਜਲਦੀ ਜਿਹੜੀਆਂ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਸਾਡੇ ਕੋਲ ਨਾ ਪ੍ਰੈਪਰੇਸ਼ਨ ਹੁੰਦੀ ਹੈ, ਨਾ ਹੀ ਸਾਡੇ ਕੋਲ ਰਿਵੀਜ਼ਨ ਹੁੰਦੀ ਹੈ। ਔਰ ਰਿਵੀਜ਼ਨ ਕਿਸੇ ਵੀ ਟੈਸਟ ਨੂੰ ਕਲੀਅਰ ਕਰਨ ਦਾ ਇੱਕ ਇੰਪੋਰਟੈਂਟ ਜਿਹੜਾ ਹੈ ਉਹ ਪਾਰਟ ਹੁੰਦਾ ਹੈ, ਠੀਕ ਹੈ ਜੀ। ਸੋ ਮੈਂ ਸਾਰਿਆਂ ਨੂੰ, ਬੱਚਿਆਂ ਨੂੰ ਇਹ ਸਲਾਹ ਦੇਵਾਂਗਾ ਕਿ ਜਿਨ੍ਹਾਂ ਦਾ PSTET clear ਹੋ ਚੁੱਕਾ ਆ, ਉਹ ਆਪਣੀ ਤਿਆਰੀ ਅੱਜ ਤੋਂ ਹੀ ਜਿਹੜੀ ਹੈ ਉਹ ਸਟਾਰਟ ਕਰ ਦਿਓ। ਤੁਸੀਂ ਕੋਈ ਵੀ ਕੋਰਸ ਜਿਹੜਾ ਅਗਰ ਕਿਸੇ ਕੋਲ ਲੈਣਾ ਹੈ ਉਹ ਲੈ ਸਕਦੇ ਆ, ਜਾਂ ਤੁਸੀਂ ਆਪਣੇ ਬਿਹਾਫ 'ਤੇ ਕੋਈ ਤਿਆਰੀ ਕਰਨੀ ਹੈ, ਤੁਸੀਂ ਅੱਜ ਤੋਂ ਹੀ ਜਿਹੜੀ ਹੈ ਉਹ ਤਿਆਰੀ ਕਰਨੀ ਸ਼ੁਰੂ ਕਰ ਦਿਓ। ਪ੍ਰੋਪਰ ਨੋਟਸ ਬਣਾ ਕੇ ਆਪਣੇ ਕੋਲ ਜਿਹੜਾ ਹੈ ਕੰਪਲੀਟ ਰੱਖੋ, ਤਾਂ ਕਿ ਜਦੋਂ ਭਰਤੀ ਆਵੇ ਤੁਹਾਡੇ ਕੋਲ ਨੋਟਸ ਬਣੇ ਹੋਣ ਤੇ ਤੁਸੀਂ ਫਟਾਫਟ ਜਿਹੜੀ ਹੈ ਉਸਦੀ ਰਿਵੀਜ਼ਨ ਜਿਹੜੀ ਹੈ ਰੋਜ਼ ਤੁਸੀਂ ਜਿਹੜੀ ਹੈ ਉਹ ਕਰ ਸਕੋ। ਅਸੀਂ ਗਲਤੀ ਕੀ ਕਰਦੇ ਹਾਂ ਕਿ ਮੰਨ ਲਓ ਕਿ ਪੇਪਰ ਹਜੇ ਆਉਣਾ ਆ, ਜਦੋਂ ਪੇਪਰ ਦਾ ਨੋਟੀਫਿਕੇਸ਼ਨ ਜਦੋਂ ਵੀ ਕਿਸੇ ਵੀ ਐਗਜ਼ਾਮ ਦਾ ਆਉਂਦਾ ਆ, ਅਸੀਂ ਉਦੋਂ ਜਿਹੜੀ ਹੈ ਪ੍ਰੈਪਰੇਸ਼ਨ ਜਿਹੜੀ ਹੈ ਉਹ ਸਟਾਰਟ ਕਰਦੇ, ਜੋ ਕਿ ਬਿਲਕੁਲ ਗਲਤ ਚੀਜ਼ ਹੈ। ਸਾਨੂੰ ਪਤਾ ਹੈ ਕਿ ਪੇਪਰ ਅਗਰ ਆਉਣਾ ਹੀ ਆਉਣਾ ਹੈ ਤਾਂ ਸਾਡੀ ਜਿਹੜੀ ਪ੍ਰੈਪਰੇਸ਼ਨ ਹੈ ਉਹ ਪ੍ਰੋਪਰ ਪਹਿਲਾਂ ਤਿਆਰ ਹੋ ਚੁੱਕੀ ਹੋਣੀ ਚਾਹੀਦੀ ਹੈ। ਨੋਟੀਫਿਕੇਸ਼ਨ ਆਉਣ ਦੇ ਉੱਤੇ, ਤੁਹਾਨੂੰ ਪਤਾ ਹੈ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਵੀ 2-3 ਮਹੀਨੇ ਲੱਗ ਹੀ ਜਾਂਦੇ ਆ ਪੇਪਰ ਆਉਣ ਨੂੰ, ਜਾਂ 2 ਮਹੀਨੇ ਮਿਨੀਮਮ ਚੱਲੋ, ਤਾਂ ਉਹ 2 ਮਹੀਨੇ ਤੁਸੀਂ ਸਿਰਫ ਰਿਵੀਜ਼ਨ ਹੀ ਕਰਨੀ ਹੈ, ਹੋਰ ਕੁਛ ਨਹੀਂ ਕਰਨਾ, ਠੀਕ ਹੈ। ਸੋ ਉਮੀਦ ਹੈ ਕਿ ਤੁਹਾਨੂੰ ਜਿਹੜਾ ਆ ਇੱਕ ਥੋੜ੍ਹੀ ਜਿਹੀ ਤੁਹਾਨੂੰ ਮੋਟੀਵੇਸ਼ਨ ਜਿਹੜੀ ਹੈ ਜ਼ਰੂਰ ਮਿਲੀ ਹੋਊਗੀ ਕਿ PSTET clear ਹੋਣਾ ਹੀ ਕਾਫੀ ਨਹੀਂ, ਇਹ ਇੱਕ ਪਹਿਲੀ ਪੌੜੀ ਹੈ ਸਰਕਾਰੀ ਨੌਕਰੀ ਵੱਲ ਜਾਣ ਦੀ। ਇਸ ਤੋਂ ਬਾਅਦ ਇੱਕ ਪੇਪਰ ਜਿਹੜਾ ਆ ਉਹ ਜ਼ਰੂਰ ਆਉਣਾ ਆ ਮਾਸਟਰ ਕੈਡਰ ਦਾ, ਜਿਹਦੇ ਵਿੱਚ ਤੁਹਾਡਾ ਆਪਣਾ ਸਬਜੈਕਟ ਦਾ ਪੇਪਰ ਹੋਣਾ ਹੈ ਔਰ ਉਹਦੀ ਤੁਸੀਂ ਤਿਆਰੀ ਦੇ ਵਿੱਚ ਕੋਈ ਵੀ ਜਿਹੜੀ ਹੈ ਉਹ ਢਿੱਲ ਨਹੀਂ ਹੋਣੀ ਚਾਹੀਦੀ। ਸੋ ਤੁਸੀਂ ਅੱਜ ਤੋਂ ਹੀ ਸਭ ਤੋਂ ਪਹਿਲਾ ਕੰਮ ਕੀ ਕਰੋ ਕਿ ਤੁਸੀਂ ਆਪਣਾ ਮਾਸਟਰ ਕੈਡਰ ਦਾ ਆਪਣਾ ਜੋ ਵੀ ਤੁਹਾਡਾ ਸਬਜੈਕਟ ਹੈ ਉਸਦਾ ਜਿਹੜਾ ਆ ਪ੍ਰੋਪਰ ਜਿਹੜਾ ਆ ਸਿਲੇਬਸ ਤੁਸੀਂ ਡਾਊਨਲੋਡ ਕਰੋ, ਦੇਖੋ ਉਹਦੇ ਵਿੱਚ ਕਿਹੜੇ ਕਿਹੜੇ ਟੌਪਿਕਸ ਆ, ਉਹਨਾਂ ਨੂੰ ਟੌਪਿਕ ਵਾਈਜ਼ ਕਵਰ ਕਰਨ ਦੀ ਜਿਹੜੀ ਹੈ ਉਹ ਕੋਸ਼ਿਸ਼ ਕਰੋ ਤੇ ਤੁਹਾਨੂੰ ਸਰਕਾਰੀ ਨੌਕਰੀ ਲੈਣ ਲਈ, ਮਾਸਟਰ ਕੇਡਰ ਬਣਨ ਦੇ ਵਿੱਚ ਜਾਂ ਗੌਰਮੈਂਟ ਟੀਚਰ ਬਣਨ ਦੇ ਵਿੱਚ ਤੁਹਾਨੂੰ ਕੋਈ ਵੀ ਜਿਹੜਾ ਹੈ ਉਹ ਰੋਕ ਨਹੀਂ ਸਕਦਾ। ਸੋ ਉਮੀਦ ਹੈ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਅਗਰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਆਪਣੇ ਬਾਕੀ ਫਰੈਂਡਸ ਦੇ ਨਾਲ ਜਿਨ੍ਹਾਂ ਦਾ PSTET clear ਹੋਇਆ ਹੈ। ਤੋ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।